ਉਸੇ ਸਮੇਂ ਦੌਰਾਨ ਸਿੱਖ ਕੌਮ ਦੀ ਸਤਿਕਾਰਤ ਸ਼ਖਸੀਅਤ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਵੀ 25/12/1992 ਨੂੰ, ਜਦੋਂ ਬੇਅੰਤ ਸਿੰਘ ਦੀ ਕਾਂਗਰਸ ਦੀ ਸਰਕਾਰ ਸੀ, ਘਰੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਭਾਈ ਕੌਂਕੇ ਉਸ ਤੋਂ ਬਾਅਦ ਆਪਦੇ ਘਰ ਵਾਪਸ ਨਹੀਂ ਆਏ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਜਿਹਦੇ ਚ ਬਾਦਲ ਸਾਹਿਬ, ਤਲਵੰਡੀ ਸਾਹਿਬ, ਟੌਹੜਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਿੰਡ ਕੌਂਕੇ ਪਹੁੰਚਦੀ ਹੈ ਭਾਈ ਕੌਂਕੇ ਦੇ ਪਰਿਵਾਰ ਨੂੰ ਮਿਲਣ ਵਾਸਤੇ। ਉਹਨਾਂ ਨੂੰ ਪੁਲਿਸ ਉੱਥੇ ਰੋਕਦੀ ਹੈ ਪਿੰਡ ਦੇ ਬਾਹਰ, ਉੱਥੇ ਉਹ ਧਰਨਾ ਦਿੰਦੇ ਆ। ਮੈਂ ਤੁਹਾਨੂੰ ਉਸ ਵੇਲੇ ਦੀ ਤਸਵੀਰ ਦਿਖਾ ਰਿਹਾ ਜਿਹਦੇ 'ਚ ਤੁਹਾਨੂੰ ਬਾਦਲ ਸਾਹਿਬ ਹੋਰੀਂ ਬੈਠੇ ਦਿਖਦੇ ਆ। ਬਾਦਲ ਸਾਹਿਬ ਨੇ ਉਸ ਕਮੇਟੀ ਨੂੰ ਇਹ ਯਕੀਨ ਦਿਵਾਇਆ, ਉੱਥੇ ਹੀ ਡੀਜੀਪੀ ਨੂੰ ਬੁਲਾਇਆ, ਉਹਨਾਂ ਦੇ ਕਹਿਣ ਤੇ ਜਾਂਚ ਦਾ ਅਫਸਰ ਨਿਯੁਕਤ ਕੀਤਾ ਗਿਆ। ਤੁਸੀਂ ਦੱਸੋ, ਕਿੰਨੀਆਂ ਕੁ ਅੱਜ ਤੱਕ ਮੁੱਖ ਮੰਤਰੀ ਜਿਹੜੀ ਕੋਈ ਕਮੇਟੀ ਜਾਂ ਕੋਈ ਵਫਦ ਮਿਲਦਾ ਹੈ, ਉਹਨਾਂ ਦੇ ਮੁਤਾਬਕ ਜਾਂਚ ਅਫਸਰ ਲਾਉਂਦੇ ਆ। ਪਰ ਕਿਉਂਕਿ ਬਾਦਲ ਸਾਹਿਬ ਇਸ ਮਸਲੇ ਦੇ ਤਹਿ ਤੱਕ ਜਾਣਾ ਚਾਹੁੰਦੇ ਸੀ ਤੇ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਸੀ ਕਿ ਪਤਾ ਲੱਗੇ ਕਿਹੜੇ ਅਫਸਰਾਂ ਨੇ ਚੱਕਿਆ ਤੇ ਕਿਹੜੇ ਅਫਸਰਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬੀਓ, ਮੈਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਜਿਹੜੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਹਿਰਾਸਤੀ ਮੌਤ ਤੇ ਬੀਤੇ ਕੱਲ੍ਹ ਅਕਾਲੀ ਦਲ ਦੇ ਆਗੂ ਵੀਰ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਇੱਕ ਵੀਡੀਓ ਜਨਤਕ ਕੀਤੀ ਹੈ, ਜਿਹਦੇ ਚ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਇਹ ਗੱਲ ਕਹਿਣ ਦੀ ਕਿ ਉਹ ਜਿਹੜੀ ਬੀਪੀ ਤਿਵਾੜੀ ਹੋਰਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਹਿਰਾਸਤੀ ਮੌਤ ਤੇ ਜਿਹੜੀ ਰਿਪੋਰਟ ਦਿੱਤੀ ਹੈ, ਉਹ ਕਾਰਵਾਈ ਕਰਨ ਯੋਗ ਨਹੀਂ ਸੀ। ਮੈਂ ਰੋਮਾਣਾ ਸਾਹਿਬ, ਤੁਸੀਂ ਜੋ ਜੋ ਬੋਲੇ ਹੋ, ਉਹ ਪੜਾਅ ਵਾਈਜ਼ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਹਿਰਾਸਤੀ ਮੌਤ ਤੇ ਜਿਹੜੀ ਰਿਪੋਰਟ ਬੀਪੀ ਤਿਵਾੜੀ ਹੋਰਾਂ ਨੇ ਜਾਰੀ ਕੀਤੀ ਹੈ, ਜਿਹਦਾ ਤੁਸੀਂ ਬੜੇ ਜ਼ੋਰ ਸ਼ੋਰ ਨਾਲ ਜ਼ਿਕਰ ਕੀਤਾ ਹੈ। ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਸਮੇਂ ਦੀ ਹਕੂਮਤ ਨੂੰ, ਬਾਦਲ ਸਰਕਾਰ ਨੂੰ ਕਿਸੇ ਨਾ ਕਿਸੇ ਤਰੀਕੇ ਬਰੀ ਕਰਦੇ ਹਾਂ ਕਿ ਉਹ ਰਿਪੋਰਟ ਦੇ ਵਿੱਚ ਕੱਖ ਨਹੀਂ ਸੀ। ਪਹਿਲਾਂ ਆਪਾਂ ਉਸ ਰਿਪੋਰਟ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਤੁਹਾਡੇ ਦੋਸ਼ਾਂ ਦੀ। ਤੁਸੀਂ ਰਿਪੋਰਟ ਜਿਹੜੀ ਹੈ ਉਹਦੇ 'ਚ ਜ਼ਿਕਰ ਕੀਤਾ, ਦੱਸਿਆ ਹੈ ਕਿ ਰਿਪੋਰਟ ਦਾ ਕਨਕਲੂਜਨ, ਆਹ ਰਿਪੋਰਟ ਹੈ ਮੇਰੇ ਕੋਲ, ਜਿਹੜੀ ਰਿਪੋਰਟ ਤੁਸੀਂ ਦਿਖਾਈ ਹੈ, ਸੱਤ ਪੰਨਿਆਂ ਦੀ ਰਿਪੋਰਟ ਹੈ। ਇਹਦੇ ਲਾਸਟ ਤੇ ਜਾ ਕੇ ਜਿਹੜਾ ਇਹਦਾ ਕਨਕਲੂਜਨ ਪੇਜ ਆ, ਉਹ ਮੈਂ ਅਲੱਗ ਕੱਢ ਲਿਆ।
ਹੁਣ ਮੈਂ ਜਿਹੜੀ ਗੱਲ ਕਰਨੀ ਹੈ ਕਿ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਮੁੱਚੀ ਸਿੱਖ ਕੌਮ ਨੂੰ ਗੁੰਮਰਾਹ ਕੀਤਾ ਹੈ। ਗੁੰਮਰਾਹ ਕੀ ਕੀਤਾ ਕਿ ਜੋ ਤੁਸੀਂ ਬੋਲੇ ਹੋ ਹੈ ਉਹ ਸੱਚ, ਬਟ ਉਹ ਅਧੂਰਾ ਸੱਚ ਹੈ। ਤੁਸੀਂ ਉਸ ਰਿਪੋਰਟ ਦੇ ਵਿੱਚੋਂ ਉਨੀਆਂ ਕੁ ਪੰਕਤੀਆਂ ਬੋਲੀਆਂ ਜਿੰਨੀਆਂ ਕੁ ਤੁਹਾਨੂੰ ਸੂਟ ਕਰਦੀਆਂ ਸੀ ਤੇ ਜਿਹੜੀਆਂ ਪੰਕਤੀਆਂ ਪੜ੍ਹ ਕੇ ਤੁਸੀਂ ਇਸ ਗੱਲ ਨੂੰ ਜਸਟੀਫਾਈ ਕਰ ਸਕੋ ਕਿ ਸਮੇਂ ਦੀ ਸਰਕਾਰ ਨੇ, ਅਕਾਲੀ ਸਰਕਾਰ ਨੇ, ਬਾਦਲ ਸਰਕਾਰ ਨੇ ਉਸ ਰਿਪੋਰਟ ਤੇ ਕਾਰਵਾਈ ਨਾ ਕਰਕੇ ਸਿੱਖ ਕੌਮ ਤੇ ਬਹੁਤ ਵੱਡਾ ਅਹਿਸਾਨ ਕਰਤਾ। ਤੁਸੀਂ ਭਾਈ ਸਾਹਿਬ ਰਿਪੋਰਟ ਆ ਦੇਖਿਓ, ਲੈਵਲ ਵੀ ਵਿਖਾਇਓ ਰਿਪੋਰਟ ਦਾ। ਆ ਕੰਕਲੂਜਨ ਪੇਜ ਹੈ ਜਿਹੜਾ ਕੋਈ 30-35 ਲਾਈਨਾਂ ਦਾ ਇੱਕ ਕੰਕਲੂਜਨ ਪੇਜ ਹੈ, ਜਿਹਦੇ ਕੰਕਲੂਜਨ ਕੱਢਿਆ ਹੋਇਆ, ਜਿਹਦੇ ਵਿੱਚ 30 ਤੋਂ 35 ਲਾਈਨਾਂ ਨੇ। ਤੇ ਤੁਸੀਂ, ਮੈਂ ਜਿੱਥੋਂ ਆ ਹਾਈਲਾਈਟ ਕੀਤਾ ਹੈ, ਜਿੱਥੋਂ ਆ ਸ਼ੁਰੂ ਕੀਤਾ ਹਾਈਲਾਈਟ, ਇਹ ਚੌਥੀ ਲਾਈਨ ਦੇ ਲਾਸਟ ਤੋਂ ਤੁਸੀਂ ਪੜ੍ਹਨਾ ਸ਼ੁਰੂ ਕੀਤਾ ਤੇ ਸਿਰਫ ਪੰਜ ਲਾਈਨਾਂ ਤੁਸੀਂ ਪੜ੍ਹੀਆਂ। ਮੈਂ ਪਹਿਲਾਂ ਜਿਹੜੀਆਂ ਲਾਈਨਾਂ ਤੁਸੀਂ ਪੜ੍ਹੀਆਂ ਨੇ ਉਹ ਦੁਹਰਾਉਣ ਲੱਗਿਆ। ਤੁਸੀਂ ਇਹਦੇ 'ਚ ਲਿਖਿਆ ਕਿ ਬੀਪੀ ਤਿਵਾੜੀ ਨੇ ਇਹ ਲਿਖਤਾ, ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਅਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ। ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ, ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਵਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਤੁਸੀਂ ਸਿਰਫ ਆਹ ਪੰਜ ਲਾਈਨਾਂ ਪੜ੍ਹੀਆਂ, 35 ਲਾਈਨਾਂ ਦੇ ਇਸ ਕੰਕਲੂਜਨ ਦੇ ਵਿੱਚੋਂ ਤੁਸੀਂ ਸਿਰਫ ਪੰਜ ਲਾਈਨਾਂ ਪੜ੍ਹ ਕੇ ਸਮੁੱਚੀ ਸਰਕਾਰ ਨੂੰ ਦੋਸ਼ ਮੁਕਤ ਕਰਤਾ ਕਿ ਦੱਸੋ ਜੀ, ਆਹ ਰਿਪੋਰਟ ਦੇ ਵਿੱਚੋਂ ਆਹ ਕੁਝ ਨਿਕਲਿਆ। ਹੁਣ ਜਿੱਥੋਂ ਤੁਸੀਂ ਸਟਾਰਟ ਕੀਤਾ, ਉਸ ਤੋਂ ਪਹਿਲਾਂ ਦੀਆਂ ਚਾਰ ਲਾਈਨਾਂ ਮੈਂ ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ, ਉਹਨਾਂ ਨੂੰ ਸੁਣਿਆ ਜੀ। ਇਹਦੇ 'ਚ ਕਲੀਅਰ ਲਿਖਿਆ, ਸਾਰੇ ਹਾਲਾਤਾਂ ਨੂੰ ਸਿੱਟਾ ਲਿਖਿਆ, ਕੰਕਲੂਜਨ ਹੈ ਸਿੱਟਾ। ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਸਾਬਤ ਹੁੰਦਾ ਹੈ ਕਿ, ਇਹ ਸਾਬਤ ਹੁੰਦਾ ਹੈ ਸ਼ਬਦ ਵਰਤਿਆ ਜੀ, ਇਹ ਸਾਬਤ ਹੁੰਦਾ ਹੈ ਕਿ 23/12/1992 ਨੂੰ ਉਸ ਵਕਤ ਦੇ ਇੰਸਪੈਕਟਰ ਗੁਰਮੀਤ ਸਿੰਘ ਐਸਐਚਓ ਜਗਰਾਉਂ ਤੇ ਹੁਣ ਡੀਐਸਪੀ ਅਮਲੋਹ ਪੁਲਿਸ ਪਾਰਟੀ ਸਮੇਤ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਉਸ ਦੇ ਘਰੋਂ ਲਿਆਇਆ, ਜੋ ਕਿ ਮੁੜ ਕੇ ਵਾਪਸ ਨਹੀਂ ਆਇਆ। ਆ ਉਸੇ ਰਿਪੋਰਟ ਦੇ ਵਿੱਚ ਜਿਹੜੀ ਤੁਸੀਂ ਛੱਡੀ ਸੀ, ਜੋ ਕਿ ਮੁੜ ਕੇ ਵਾਪਸ ਨਹੀਂ ਆਇਆ। ਪੁਲਿਸ ਦਾ ਇਸ ਗੱਲ ਦਾ ਖੰਡਨ ਕਰਨਾ ਮੰਨਣਯੋਗ ਨਹੀਂ ਹੈ ਅਤੇ ਨਾ ਹੀ ਪੁਲਿਸ ਦਾ ਇਹ ਕਹਿਣਾ ਮੰਨਣਯੋਗ ਹੈ ਕਿ 2/1/93 ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਪਿੰਡ ਕੰਨੀਆਂ ਦੇ ਹੱਦ ਵਿੱਚ ਅੱਤਵਾਦੀਆਂ ਦੀ ਪੁਲਿਸ ਤੇ ਫਾਇਰਿੰਗ ਦੌਰਾਨ ਉਹ ਬੈਲਟ ਤੋੜ ਕੇ ਭੱਜ ਗਿਆ। ਹੁਣ ਰੋਮਾਣਾ ਸਾਹਿਬ, ਤੁਸੀਂ ਇਹ ਦੱਸਣ ਦੀ ਖੇਚਲ ਕਰੋਗੇ ਕਿ ਤੁਸੀਂ ਸਫਾਈ ਦਿਓਗੇ ਕਿ ਜਿਹੜੀਆਂ ਉੱਪਰਲੀਆਂ ਚਾਰ ਲਾਈਨਾਂ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਦੱਸਤੀ ਕਿ ਪੁਲਿਸ ਦੀ ਇਹ ਗੱਲ ਮੰਨਣ 'ਚ ਨਹੀਂ ਆਉਂਦੀ, ਬੈਲਟ ਤੋੜ ਕੇ ਭੱਜ ਗਿਆ, ਇਹ ਤੁਸੀਂ ਕਿਉਂ ਨਹੀਂ ਪੜ੍ਹੀਆਂ? ਉਸ ਤੋਂ ਅੱਗੇ ਮੈਂ ਅਗਲੀਆਂ ਲਾਈਨਾਂ ਵੀ ਮੈਂ ਕੋਸ਼ਿਸ਼ ਕਰਦਾ ਪੜ੍ਹਨ ਦੀ, ਵੀਡੀਓ ਬੇਸ਼ੱਕ ਥੋੜ੍ਹੀ ਲੰਬੀ ਬਣ ਜਾਏ, ਪਰ ਪਲੀਜ਼ ਇਹਨੂੰ ਸੁਣਿਆ ਜੇ ਜ਼ਰੂਰ। ਅੱਗੇ ਉਸੇ ਰਿਪੋਰਟ 'ਚ ਲਿਖਿਆ, ਸਾਬਕਾ ਸਿਪਾਹੀ ਦਰਸ਼ਨ ਸਿੰਘ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨ ਦਿੱਤਾ ਸੀ ਕਿ ਉਸ ਦੇ ਸਾਹਮਣੇ ਸੀਆਈਏ ਸਟਾਫ ਵਿੱਚ ਭੁੱਕੀ ਲਿਆ ਕੇ ਲੋਕਾਂ ਨੂੰ ਦਿੰਦਾ ਰਿਹਾ ਅਤੇ ਇਸ ਕਰਕੇ ਉਹ ਸੀਆਈਏ ਸਟਾਫ ਵਿੱਚ ਜਦੋਂ ਗਿਆ ਸੀ ਤਾਂ ਭਾਈ ਗੁਰਦੇਵ ਸਿੰਘ ਕੌਂਕੇ ਦੇਖਿਆ ਸੀ। ਇਹ ਉਹਨਾਂ ਨੇ ਕਿਹਾ ਕਿ ਉਹ ਸਿਪਾਹੀ ਦਰਸ਼ਨ ਸਿੰਘ ਨੇ ਦੱਸਿਆ ਕਿ ਮੈਨੂੰ ਕਿਵੇਂ ਪਤਾ ਲੱਗਿਆ ਕਿ ਗੁਰਦੇਵ ਸਿੰਘ ਕੌਂਕੇ ਪੁਲਿਸ ਹਿਰਾਸਤ ਵਿੱਚ ਹੈ। ਫਿਰ ਉਹ ਕਹਿੰਦੇ ਕਿ ਬਾਅਦ ਵਿੱਚ ਉਹਨਾਂ ਨੇ ਆਪਣਾ ਬਿਆਨ ਬਦਲ ਲਿਆ। ਇਸ ਵਕਤ ਨਾ ਹੀ ਕੋਈ ਬਰਾਮਦਗੀ ਹੋ ਸਕਦੀ ਹੈ ਤੇ ਨਾ ਹੀ ਕੋਈ ਸਬੂਤ ਹੈ ਅਤੇ ਨਾ ਹੀ ਉਸ ਦੇ ਬਿਆਨ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਸਾਰੇ ਬਿਆਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਨਾਜਾਇਜ਼ ਤੌਰ ਤੇ ਭਾਈ ਗੁਰਦੇਵ ਸਿੰਘ ਕੌਂਕੇ ਪੁਲਿਸ ਦੀ ਹਿਰਾਸਤ ਵਿੱਚ ਰੱਖ ਕੇ ਝੂਠਾ ਮੁਕੱਦਮਾ ਬਣਾਉਣ ਦੀ ਕਹਾਣੀ ਸਾਰੇ ਛੋਟੇ ਤੇ ਵੱਡੇ ਅਫਸਰਾਂ ਨੂੰ ਪਤਾ ਸੀ। ਆਹ ਦੇਖੋ, ਉਦੋਂ ਅਗਲੀਆਂ ਲਾਈਨਾਂ ਦੇ ਵਿੱਚ ਹੀ ਇਹ ਉਹਨਾਂ ਨੇ ਲਿਖਿਆ ਨਾ, ਸਾਰੇ ਬਿਆਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਨਾਜਾਇਜ਼, ਮੈਂ ਰਿਪੀਟ ਕਰਦਾ, ਸਾਰੇ ਬਿਆਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਨਾਜਾਇਜ਼ ਤੌਰ ਤੇ ਭਾਈ ਗੁਰਦੇਵ ਸਿੰਘ ਕੌਂਕੇ ਪੁਲਿਸ ਦੀ ਹਿਰਾਸਤ ਵਿੱਚ ਰੱਖ ਕੇ ਝੂਠਾ ਮੁਕੱਦਮਾ ਬਣਾਉਣ ਦੀ ਕਹਾਣੀ ਸਾਰੇ ਛੋਟੇ ਤੇ ਵੱਡੇ ਅਫਸਰਾਂ ਨੂੰ ਪਤਾ ਸੀ, ਪਰ ਉਸ ਵਕਤ ਦੀ ਪੁਲਿਸ ਦਾ ਜੋ ਮਾਹੌਲ ਸੀ, ਉਸ ਤੋਂ ਜ਼ਾਹਰ ਹੁੰਦਾ ਹੈ ਕਿ ਪੁਲਿਸ ਅਫਸਰ ਜਾਂ ਤਾਂ ਜਿਮਣੀਆਂ ਲਿਖਦੇ ਹੀ ਨਹੀਂ ਜਾਂ ਰੀਡਰ ਦੀ ਲਿਖੀ ਹੋਈ ਜਿਮਣੀ ਬਿਨਾਂ ਪੜ੍ਹੇ ਦਸਤਖਤ ਕਰਦੇ ਰਹੇ। ਉਸ ਤੋਂ ਅਗਲੀ ਲਾਈਨ ਜਿਹੜੀ ਹੈ ਉਹ ਸੁਣਨ ਯੋਗ ਹੈ, ਰੋਮਾਣਾ ਸਾਹਿਬ, ਖਾਸ ਕਰਕੇ ਤੁਸੀਂ ਜ਼ਰੂਰ ਸੁਣਿਆ ਜੇ, ਉਹ ਤੁਸੀਂ ਪੜ੍ਹੀ ਵੀ ਹੈ। ਉਹਦੇ 'ਚ ਇਹ ਲਿਖਦੇ ਆ, ਪਰ ਇਹ ਇੱਕ ਵਿਭਾਗੀ ਦੁਰਾਚਾਰ ਹੈ, ਜਿਹਨੂੰ ਇੰਗਲਿਸ਼ ਸ਼ਾਇਦ ਤੁਸੀਂ ਜ਼ਿਆਦਾ ਸਮਝਦੇ ਹੋਵੋਗੇ, ਇਹ ਕਿਹਾ ਡਿਪਾਰਟਮੈਂਟਲ ਮਿਸਕੰਡਕਟ ਸ਼ਬਦ ਵਰਤਿਆ ਜਿਹਦੇ ਵਾਸਤੇ ਇਸੇ ਕੰਕਲੂਜਨ ਦੇ ਵਿੱਚ। ਇਸ ਵਿਭਾਗੀ ਦੁਰਾਚਾਰ ਨੂੰ ਕ੍ਰਿਮੀਨਲ ਮਿਸਕੰਡਕਟ ਕਹਿਣਾ ਉਚਿਤ ਨਹੀਂ ਹੋਵੇਗਾ, ਇਸੇ ਕਰਕੇ ਉਹਨਾਂ ਨੇ ਡਿਪਾਰਟਮੈਂਟਲ ਮਿਸਕੰਡਕਟ ਕਿਹਾ। ਹੋਰ ਰਿਪੋਰਟ 'ਚ ਇੰਨਾ ਕੁਝ ਉਹਨਾਂ ਨੇ ਇਹ ਗੱਲ ਕਹਿਤੀ। ਕੁਝ ਅਫਸਰ ਡਰ ਦੇ ਮਾਰੇ ਝੂਠ ਬੋਲ ਰਹੇ ਹਨ। ਤੇ ਅਗਲੀ ਲਾਈਨ 'ਚ ਉਹ ਲਿਖਦੇ ਆ, ਹੋਮਗਾਰਡ ਦੇ ਜਵਾਨਾਂ ਅਤੇ ਐਸਪੀਓ ਨੂੰ 3 ਰੈੱਡ ਦੀ ਰਾਈਫਲ ਦੇਣਾ, ਜਿਸ ਸਿਪਾਹੀ ਤੋਂ ਇੱਕ ਮੁਜਰਮ ਭੱਜ ਗਿਆ ਹੋਵੇ ਉਸ ਨੂੰ ਰਸਮੀ ਤੌਰ ਤੇ ਮੁਅੱਤਲ ਕਰਕੇ ਇੱਕ ਤਰਫੀ ਵਿਭਾਗੀ ਕਾਰਵਾਈ ਕਰਵਾ ਕੇ ਮਾਮਲਾ ਠੱਪ ਕਰਨਾ ਸੀ। ਉਸ ਤੋਂ 28 ਸੀਨੀਅਰ ਮੁਲਾਜ਼ਮਾਂ ਨੂੰ ਨਜ਼ਰਅੰਦਾਜ਼ ਕਰਕੇ ਉਸ ਨੂੰ ਤਰੱਕੀ ਦੇਣਾ ਇਹ ਜ਼ਾਹਿਰ ਕਰਦਾ ਹੈ ਕਿ ਪੁਲਿਸ ਦੇ ਕੰਮਕਾਜ ਤੇ ਕੋਈ ਰਫੀਅਤ ਦਾਇਰ ਨਹੀਂ ਦੇਖੇ ਗਏ ਤੇ ਨਾਲ ਹੀ ਇਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਉਸ ਦੇ ਪੰਜਾਬ ਪੁਲਿਸ ਦੇ ਮੁਖੀ ਕੇਪੀਐਸ ਗਿੱਲ ਸਨ, ਜਿਨ੍ਹਾਂ ਨੂੰ 60 ਸਾਲ ਹੋਣ ਤੋਂ ਬਾਅਦ ਵੀ ਸਾਰੇ ਰੂਲਾਂ ਦੀ ਉਲੰਘਣਾ ਕਰਕੇ ਕੇਂਦਰੀ ਸਰਕਾਰ ਅਤੇ ਪੰਜਾਬ ਸਰਕਾਰ ਨੇ ਅਗਲੇ ਹੁਕਮਾਂ ਤੱਕ, ਜਿਹੜਾ ਕਿ 1 ਸਾਲ ਦਾ ਸਮਾਂ ਡੀਜੀਪੀ ਦੇ ਅਹੁਦੇ ਤੇ ਰਹਿਣ ਦਾ ਦਿੱਤਾ ਗਿਆ। ਇਹ ਵੀ ਇਸ ਰਿਪੋਰਟ 'ਚ ਲਿਖਿਆ ਕਿ ਡੀਜੀਪੀ ਗਿੱਲ ਨੂੰ 1 ਸਾਲ ਅਗਲਾ 60 ਸਾਲ ਦੀ ਉਮਰ ਹੋਣ ਤੋਂ ਬਾਅਦ ਵੀ ਐਕਸਟੈਂਸ਼ਨ ਦਿੱਤੀ ਹੈ, ਸਾਰੇ ਨੇਮ ਛਿੱਕੇ ਟੰਗ ਕੇ।
ਇਹੋ ਜਿਹੇ ਹਾਲਾਤ ਵਿੱਚ ਛੋਟੇ ਪੁਲਿਸ ਅਧਿਕਾਰੀਆਂ ਨੇ ਉਸੇ ਤਰ੍ਹਾਂ ਚੱਲਣਾ ਸੀ ਜਿਸ ਤਰ੍ਹਾਂ ਗਿੱਲ ਚਾਹੁੰਦੇ ਸਨ। ਇਹ ਸਾਰਾ ਕੁਝ ਇੱਥੇ ਇਹਨਾਂ ਨੇ ਇਹਦੇ ਵਿੱਚ ਲਿਖਿਆ ਹੈ। ਲਾਸਟ ਲਾਈਨਾਂ ਮੈਂ ਫਿਰ ਪੜ੍ਹ ਦਿਆਂ, ਜਿਹੜੀਆਂ ਬਿਲਕੁਲ ਕਨਕਲੂਡ ਉਹਨਾਂ ਨੇ ਜਾ ਕੇ ਕੀਤਾ, ਜਿੱਥੇ ਉਹਨਾਂ ਨੇ ਕਲੀਅਰ ਲਿਖਿਆ ਆ। ਲੈਮਨ ਦਿਖਾਇਆ ਜੀ। ਆਹ ਲਾਈਨਾਂ ਮੈਂ ਪੜ੍ਹਨ ਲੱਗਿਆ ਲਾਸਟ, ਬਿਲਕੁਲ ਲਾਸਟ ਤੇ ਉਹਨਾਂ ਨੇ ਕੀ ਲਿਖਿਆ। ਅਖੀਰ ਦੀਆਂ ਚਾਰ ਲਾਈਨਾਂ ਮੈਂ, ਜਿਹਦੇ ਵਿੱਚ ਬਿਲਕੁਲ ਸਾਰ ਅੰਸ਼ ਆ ਜਾਂਦਾ ਸਾਰੇ ਰਿਪੋਰਟ ਦਾ, ਜਿਹੜੇ ਰਿਪੋਰਟ ਤਿਆਰ ਕਰਦੇ ਆ ਉਹ ਇਸ ਗੱਲ ਨੂੰ ਸਮਝ ਲੈਣਗੇ। ਇਹਨਾਂ ਲਿਖਿਆ, ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਹੈ ਕਿ ਉਸ ਵਕਤ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਦੇ ਖਿਲਾਫ ਨਾਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਉਣ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ। ਰਿਪੀਟ ਕਰਨ ਲੱਗਿਆ, ਸੁਣਿਆ ਜੀ। ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਹੈ ਕਿ ਉਸ ਵਕਤ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਦੇ ਖਿਲਾਫ ਨਾਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਉਣ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ ਅਤੇ ਸਾਬਕਾ ਫੌਜਦਾਰੀ ਬਕਾਇਦਾ ਤਫਤੀਸ਼ ਕੀਤੀ ਜਾਵੇ। ਇਸ ਤਫਤੀਸ਼ ਦੇ ਦੌਰਾਨ ਬਾਕੀ ਪੁਲਿਸ ਕਰਮਚਾਰੀਆਂ ਅਤੇ ਅਧਿਕਾਰੀਆਂ ਦੇ ਕਾਰਨਾਮਿਆਂ ਦੀ ਵੀ ਜਾਂਚ ਕੀਤੀ ਜਾਵੇ ਅਤੇ ਪੁਲਿਸ ਆਪਣੀ ਰਿਪੋਰਟ ਦਫਾ 173 ਜਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ। ਰੋਮਾਣਾ ਸਾਹਿਬ, ਜਿਹੜੀ ਰਿਪੋਰਟ ਤੁਸੀਂ ਦਿਖਾਈ ਹੈ, ਇਹ ਉਸੇ ਰਿਪੋਰਟ ਦੇ ਪੰਨੇ ਹੈ। ਥੱਲੇ ਲਿਖਿਆ, ਮਿਤੀ 27/7/99, BP Tiwari IPS, Additional Director General Police, ਇਹ ਉਹਨਾਂ ਦੀ ਰਿਪੋਰਟ ਹੈ। ਫਿਰ ਜਦੋਂ ਇਸ ਰਿਪੋਰਟ ਦੇ ਵਿੱਚ ਲਾਸਟ ਤੇ ਜਾ ਕੇ ਇਹ ਲਿਖਤਾ ਕਿ ਸਾਰੇ ਇਹਦੇ ਤੇ ਮੁਕੱਦਮਾ ਦਰਜ ਕਰਨਾ ਬਣਦਾ ਹੈ, ਪੁਲਿਸ ਆਪਣੀ ਰਿਪੋਰਟ ਦਫਾ 173 ਜਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ, ਤਾਂ ਫਿਰ ਦੱਸਿਓ ਇਹਦੇ ਤੇ ਮੁਕੱਦਮਾ ਦਰਜ ਕਿੱਥੇ ਕੀਤਾ ਸੀ, ਕਿਹੜੀ ਅਦਾਲਤ 'ਚ ਇਹ ਪੇਸ਼ ਕੀਤੀ ਹੈ? ਜੇ ਇਹ ਰਿਪੋਰਟ ਦੱਬ ਕੇ ਰੱਖੀ ਹੈ ਤੇ ਉਸ ਸਮੇਂ ਦੀ ਸਰਕਾਰ ਦੋਸ਼ੀ ਕਿਉਂ ਨਹੀਂ? ਹੁਣ ਅੱਗੇ ਆ ਜਾਓ, ਜਿਹੜੀਆਂ ਗੱਲਾਂ ਦੇ ਵਿੱਚ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਉਸ ਡੈਪੂਟੇਸ਼ਨ, ਜਿਹੜਾ ਡੈਪੂਟੇਸ਼ਨ ਜਿਹਨੂੰ ਤੁਸੀਂ ਹਿਊਮਨ ਰਾਈਟਸ ਦੇ ਅਖੌਤੀ ਪੰਥਕ ਕਹਿ ਰਹੇ ਹੋ, ਕਿ ਉਸ ਡੈਪੂਟੇਸ਼ਨ ਤੇ ਮੜ੍ਹਦੇ ਕਿ ਇਹ ਤਾਂ ਤੁਹਾਡੀ ਚੁਆਇਸ ਸੀ। ਭਾਈ ਸਾਹਿਬ, ਇੱਕ ਗੱਲ ਯਾਦ ਕਰਿਓ, ਜਦੋਂ ਉਹ ਡੈਪੂਟੇਸ਼ਨ ਮਿਲਿਆ, ਇਹ ਡੈਪੂਟੇਸ਼ਨ ਮਿਲਿਆ, ਡੈਪੂਟੇਸ਼ਨ ਦੇ ਵਿੱਚ ਭਾਈ ਜਸਵੀਰ ਸਿੰਘ ਰੋਡੇ ਵੀ ਸੀ, ਭਾਈ ਗੁਰਦੀਪ ਸਿੰਘ ਬਠਿੰਡਾ, ਭਾਈ ਮੋਹਕਮ ਸਿੰਘ, ਇਹ ਸਾਰੇ ਉਹਦੇ ਵਿੱਚ ਸੀ, ਸਿਮਰਨਜੀਤ ਸਿੰਘ ਮਾਨ ਵੀ ਸੀ, ਜਿਨ੍ਹਾਂ ਨੇ ਮੰਗ ਕੀਤੀ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੀ ਹਿਰਾਸਤੀ ਮੌਤ ਦੀ ਜਾਂਚ ਕਰਨ ਲਈ ਇੱਕ ਕਮਿਸ਼ਨ ਬਣਾਇਆ ਜਾਵੇ। ਤੇ ਉਸ ਮੰਗ ਦੇ ਵਿੱਚ ਉਹਨਾਂ ਨੇ ਕਿਤੇ ਵੀ ਬੀਪੀ ਤਿਵਾੜੀ ਉਹਨਾਂ ਦੀ ਚੁਆਇਸ ਨਹੀਂ ਸੀ। ਉਹਨਾਂ ਨੇ ਰਿਟਾਇਰਡ ਜੱਜ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਸੀ, ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਡਿਨਾਈ ਕੀਤਾ। ਇਹ ਔਨ ਰਿਕਾਰਡ ਆ, ਗੁਰਦੀਪ ਸਿੰਘ ਬਠਿੰਡਾ ਹੋਰੀਂ ਬੈਠੇ ਨੇ, ਭਾਈ ਜਸਵੀਰ ਸਿੰਘ ਰੋਡੇ ਹੋਰੀਂ ਬੈਠੇ ਨੇ, ਉਹਨਾਂ ਤੋਂ ਜਾ ਕੇ ਪੁੱਛ ਸਕਦੇ ਹੋ ਤੁਸੀਂ।
ਉਹਨਾਂ ਨੇ ਡਿਨਾਈ ਕੀਤਾ ਕਿ ਨਹੀਂ ਜੀ, ਇਹ ਤਾਂ ਗੱਲ ਸੰਭਵ ਨਹੀਂ ਹੈਗੀ, ਇਹ ਨਹੀਂ ਹੋ ਸਕਦਾ। ਬਹਾਨਾ ਕੋਈ ਬਣਾਇਆ ਹੋਵੇ, ਇਹ ਉਹਨਾਂ ਨੂੰ ਪਤਾ ਹੈ ਜਾਂ ਬਾਦਲ ਸਾਹਿਬ ਜਾਣਦੇ ਆ। ਉਹਨਾਂ ਦੇ ਨਾਲ ਖੈਰ ਇਹ ਭੇਦ ਜਿਹੜਾ ਜਦੋਂ ਬਾਦਲ ਸਾਹਿਬ ਦੀ ਮੌਤ ਤੋਂ ਬਾਅਦ ਇਹ ਭੇਦ ਉਹਨਾਂ ਦੇ ਨਾਲ ਖਤਮ ਹੋ ਗਏ, ਇਹ ਉਹ ਦੱਸ ਸਕਦੇ ਆ। ਉਹਨਾਂ ਨੇ ਡਿਨਾਈ ਕਰਕੇ ਤੇ ਉਸ ਤੋਂ ਬਾਅਦ ਇਹ ਗੱਲ ਕਹਿਤੀ ਕਿ ਜਿਹੜੇ ਸਿਟਿੰਗ ਪੁਲਿਸ ਅਫਸਰ ਹੈ, ਇਹਨਾਂ ਦੇ ਵਿੱਚੋਂ ਦੱਸੋ ਜੀ ਕਿਸੇ ਇੱਕ ਪੁਲਿਸ ਅਫਸਰ ਨੂੰ। ਤੇ ਜਦੋਂ ਸਾਡੇ ਕੋਲ ਚੁਆਇਸ ਸੀਮਤ ਹੋ ਜਾਏ ਤੇ ਫਿਰ ਸਾਨੂੰ ਬਹੁਤੇ ਚੋਰਾਂ ਦੇ ਵਿੱਚੋਂ ਇੱਕ ਚੋਰ ਚੂਜ਼ ਕਰਨਾ ਪਿਆ, ਜਿਹਨੇ ਬੜੀ ਸੰਖੇਪ ਰਿਪੋਰਟ ਬਣਾਈ ਹੈ ਤੇ ਉਸ ਰਿਪੋਰਟ ਦੇ ਵਿੱਚ ਵੀ ਉਹ ਬਹੁਤ ਕੁਝ ਲਿਖ ਗਿਆ ਜਿਹਦੇ ਤੇ ਕਾਰਵਾਈ ਕੀਤੀ ਜਾ ਸਕਦੀ ਸੀ। ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਸਮੁੱਚੇ ਉਸ ਵਫਦ ਨੂੰ ਦੋਸ਼ੀ ਬਣਾ ਦਈਏ। ਇੱਕ ਤਾਂ ਤੁਹਾਡੀ ਚੁਆਇਸ ਸੀਗੀ, ਜਿਹੜਾ ਤੁਸੀਂ ਅਫਸਰ ਚੂਜ਼ ਕੀਤਾ, ਉਸ ਅਫਸਰ ਦੀ ਅਸੀਂ ਡਿਊਟੀ ਲਾਤੀ ਤੇ ਉਹਨੇ ਜਿਹੜੀ ਰਿਪੋਰਟ ਹੈ, ਉਹਨੇ ਸਹੀ ਨਹੀਂ ਬਣਾਈ ਤੇ ਜਿਹਦੇ ਕਰਕੇ ਇਹਦੇ ਤੇ ਅਸੀਂ ਕਾਰਵਾਈ ਨਹੀਂ ਕਰ ਸਕਦੇ ਸੀ। ਹੁਣ ਅਗਲੀ ਗੱਲ ਦਾ ਜਵਾਬ ਦਿਆ ਜੇ ਕਿ ਇਸ ਗੱਲ ਦੀ ਨੌਬਤ ਕਿਉਂ ਆਈ ਕਿ ਪੰਜਾਬ ਦੀ ਹਿਊਮਨ ਰਾਈਟਸ ਦਾ ਇੱਕ ਡੈਪੂਟੇਸ਼ਨ ਜਾ ਕੇ ਮੁੱਖ ਮੰਤਰੀ ਬਾਦਲ ਨੂੰ ਮਿਲੇ ਕਿ ਇਸ ਵਿਸ਼ੇ ਤੇ ਇੱਕ ਵਫਦ, ਇੱਕ ਕਮਿਸ਼ਨ ਬਣਾਓ ਜਿਹੜਾ ਇਸ ਸਮੁੱਚੇ ਘਟਨਾਕ੍ਰਮ ਦੀ ਜਾਂਚ ਕਰੇ। ਤੁਹਾਡੇ 97 ਵੇਲੇ ਜਦੋਂ ਤੁਸੀਂ ਸਰਕਾਰ 'ਚ ਆਏ ਆ, ਉਦੋਂ ਤੁਹਾਡਾ ਮੈਨੀਫੈਸਟੋ ਸੀ ਜਿਹਦੇ ਵਿੱਚ ਤੁਸੀਂ ਇਹ ਲਿਖੀ ਸੀ ਕਿ ਉਸ ਸਮੁੱਚੇ ਦੌਰ ਦੀ ਉਹਨਾਂ ਸਾਰੀਆਂ ਘਟਨਾਵਾਂ ਦੀ ਜਾਂਚ ਕਰਨ ਵਾਸਤੇ ਇੱਕ ਜਾਂਚ ਕਮਿਸ਼ਨ ਬਣਾਵਾਂਗੇ। ਤੇ ਜਦੋਂ ਉਹ ਸਾਰਾ ਕੁਝ ਕਰਨ ਦਾ ਸਮਾਂ ਆਇਆ ਤੇ ਤੁਹਾਡੀ ਸਰਕਾਰ ਨੇ ਇਹ ਗੱਲ ਕਹਿ ਕੇ ਜਵਾਬ ਦਿੱਤਾ ਕਿ ਜੇ ਜਾਂਚ ਕਮਿਸ਼ਨ ਬਣਦਾ ਤੇ ਪੁਲਿਸ ਦਾ ਮੋਰਾਲ ਜਿਹੜਾ ਉਹ ਡਿੱਗ ਜਾਊਗਾ। ਹੁਣ ਭਾਈ ਸਾਹਿਬ, ਇਹ ਕਿਹੜੀ ਡੈਮੋਕ੍ਰੈਟਿਕ ਸਟੇਟ ਹੈ ਜਿਸ ਡੈਮੋਕ੍ਰੈਟਿਕ ਸਟੇਟ ਦੇ ਵਿੱਚ ਪੁਲਿਸ ਦਾ ਮਨੋਬਲ ਜਿਹੜਾ ਉਹਨੂੰ ਬਚਾਉਣ ਵਾਸਤੇ ਲੋਕਾਂ ਦਾ ਮਨੋਬਲ ਜੇ ਡਿੱਗਦਾ ਤਾਂ ਡਿੱਗ ਜੇ, ਲੋਕਾਂ ਦੇ ਨਾਲ ਪੁਲਿਸ ਜਿਹੜੀ ਆ ਗੁੰਡਾਗਰਦੀ ਜਿੰਨੀ ਮਰਜ਼ੀ ਕਰੇ, ਉਹ ਇਗਨੋਰੇਬਲ ਹੈ। ਇਹ ਚੀਜ਼ਾਂ ਤੁਸੀਂ ਆਪਦੀ ਉਸ ਰਿਪੋਰਟ ਦੇ ਵਿੱਚ, ਅਗਲੀ ਗੱਲ ਆ ਜਾਓ, ਸੌਰੀ, ਉਸ ਵੀਡੀਓ ਦੇ ਵਿੱਚ, ਮਾਫੀ ਮੰਗ ਕੇ ਗੱਲ ਕਰਦਾ ਕਿ ਤੁਸੀਂ ਆਪਣੀ ਉਸ ਵੀਡੀਓ ਦੇ ਵਿੱਚ ਤੁਸੀਂ ਇਹ ਗੱਲ ਕੀਤੀ ਹੈ ਕਿ ਅਖੌਤੀ ਹਿਊਮਨ ਰਾਈਟਸ ਵਰਕਰ, ਅਖੌਤੀ ਪੰਥਕ ਬੇਅੰਤ ਸਿੰਘ ਬੁੱਚੜ ਬਾਰੇ, ਬੇਅੰਤੇ ਬੁੱਚੜ ਬਾਰੇ, ਕੇਪੀਐਸ ਗਿੱਲ ਬਾਰੇ ਨਹੀਂ ਬੋਲਦੇ। ਉਹਨਾਂ ਦੇ ਸਮਰਥਕ ਤੁਹਾਡੀ ਸਰਕਾਰ ਵੀ ਉਹਨਾਂ ਦੇ ਸਮਰਥਕ ਰਹੀ ਹੈ। ਕੇਪੀਐਸ ਗਿੱਲ ਦੀ ਸਮਰਥਕ ਤੁਹਾਡੀ ਸਰਕਾਰ ਵੀ ਰਹੀ ਹੈ। ਮੈਨੂੰ ਇਹ ਦੱਸੋ, ਇਜ਼ਹਾਰ ਆਲਮ ਕੌਣ ਸੀ? ਸੁਮੇਧ ਸਿੰਘ ਸੈਣੀ ਕੌਣ ਸੀ ਜਿਹਨੂੰ ਤੁਹਾਡੀ ਸਰਕਾਰ ਨੇ ਡੀਜੀਪੀ ਲਾਇਆ? ਇਹਨਾਂ ਗੱਲਾਂ ਦਾ ਜਵਾਬ ਦਿਓ। ਕੌਣ ਜਵਾਬ ਦੇਊਗਾ? ਰੋਮਾਣਾ ਸਾਹਿਬ, ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲ ਕੀਤੀ, ਇਹ ਗੱਲ ਕਹੀ ਕਿ ਸਾਥੋਂ ਗਲਤੀਆਂ ਹੋਈਆਂ, ਤੇ ਸਾਨੂੰ ਪੰਥ ਮਾਫ ਕਰੇ। ਬਜਾਏ ਸਫਾਈਆਂ ਦੇਣ ਦੇ, ਤੁਸੀਂ ਇਸ ਵੇਲੇ ਸਫਾਈਆਂ ਦੇ ਕੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ। ਹੁਣ ਜਾਂ ਤਾਂ ਸੁਖਬੀਰ ਸਿੰਘ ਬਾਦਲ ਗਲਤ ਹੈ ਜਾਂ ਤੁਸੀਂ ਗਲਤ ਹੈ। ਇਹ ਤੁਹਾਡੇ ਵਿੱਚੋਂ ਫੈਸਲਾ ਕਿਹਨੇ ਕਰਨਾ ਹੈ, ਇਹ ਤੁਸੀਂ ਦੇਖੋ। ਇਸ ਤੋਂ ਅਗਲਾ ਪੰਥ ਦੇਖੇ, ਪੰਜਾਬ ਦੇਖੇ। ਅਸੀਂ ਉਸ ਸਟੇਟਮੈਂਟ ਦਾ ਸਵਾਗਤ ਕਰਦੇ ਹਾਂ ਜਿਹਦੇ ਚ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਸਾਡੇ ਤੋਂ ਗਲਤੀਆਂ ਹੋਈਆਂ। ਹੁਣ ਤੁਸੀਂ ਟਰੈਕ ਨਾ ਚੇਂਜ ਕਰੋ, ਤੁਸੀਂ ਉਹਨਾਂ ਦੀ ਉਸ ਟਰੈਕ ਨੂੰ ਕੱਟ ਕੇ ਦੂਸਰੇ ਪਾਸੇ ਨੂੰ ਜਾ ਰਹੇ ਹੋ, ਤੁਸੀਂ ਸਫਾਈਆਂ ਦੇ ਰਹੇ ਹੋ। ਇਹ ਗੱਲ ਬੰਦ ਕਰੋ, ਸਿੱਧੇ ਤੌਰ ਤੇ ਇਹਨਾਂ ਗੱਲਾਂ ਨੂੰ ਐਡਮਿਟ ਕਰੋ ਕਿ ਹਾਂ, ਸਾਡੇ ਤੋਂ ਆਹ ਗਲਤੀ ਵੀ ਹੋਈ ਹੈ। ਜੇ ਅੱਜ ਇਹ ਇਸ਼ੂ ਚੱਕਿਆ ਹੈ ਤਾਂ ਇਹ ਇਸ਼ੂ ਤਾਂ ਚੱਕਿਆ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੋਏ ਹੋ। ਤੁਸੀਂ ਸੱਤਾ ਤੋਂ ਬਾਹਰ ਹੋਏ, ਤੁਸੀਂ ਇਸ਼ੂ ਟੇਕ ਅਪ ਕੀਤਾ ਤੇ ਉਸ ਇਸ਼ੂ ਨੂੰ ਕਾਊਂਟਰ ਕੀਤਾ ਹੀ ਜਾਊਗਾ। ਉਹਨਾਂ ਗੱਲਾਂ ਦਾ ਜਵਾਬ ਤੁਹਾਨੂੰ ਦੇਣੇ ਪੈਣਗੇ। ਤੁਸੀਂ ਜਿਹੜਾ ਹੈ ਪੰਜਾਬ ਨੂੰ ਮਿਸਲੀਡ ਨਹੀਂ ਕਰ ਸਕਦੇ। ਸੋ ਮੈਂ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਇਸ ਵੀਡੀਓ ਤੇ ਤੁਹਾਡਾ ਰਿਐਕਸ਼ਨ ਤੇ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਜਾਂ ਤੁਹਾਡੇ ਕਿਸੇ ਹੋਰ ਨੁਮਾਇੰਦੇ ਦੇ ਜਵਾਬ ਦੀ ਉਡੀਕ ਰਹੂਗੀ। ਦਾਸ ਹਰਪਿੰਦਰ ਸਿੰਘ ਕੋਟਕਪੂਰਾ, ਸਪੋਕਸਪਰਸਨ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਬਠਿੰਡਾ ਰੋਡ, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365। ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਹੋਟਲ ਦੇਵ ਹੈਵਨ, ਬਠਿੰਡਾ ਰੋਡ, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365।
ਖੁਸ਼ ਬੜੇ ਮੇਰੇ ਸਾਰੇ ਵੱਡੇ ਵੀਰ ਅੱਜ ਦਬਦੀ ਨੀ ਲੋਰ ਵਿੱਚ ਆਮੜੀ ਅੱਜ ਦਬਦੀ ਨੀ ਲੋਰ ਵਿੱਚ ਆਮੜੀ ਅੱਜ ਦਬਦੀ ਨੀ।